ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੈਥਮੈਟਿਕਸ, ਉਹ ਅਲਜਬਰਾ ਬਹੁਤ ਖਤਰਨਾਕ ਬਾਣੀ ਹੈ। ਉਹ ਤਾਂ ਐਂ ਲੱਗਦਾ ਵੀ ਹਿੰਦੂਆਂ ਦੀ ਉਹ ਦੂਈ ਦੇਵੀ ਦੇਵਤੇ ਪੂਜਕ, ਸਾਰਿਆਂ ਨੂੰ ਲੱਗਦਾ ਵੀ ਦੇਵੀ ਦੇਵਤੇ ਪੂਜਕ, ਜਦ ਕਿ ਉਹ ਚੰਡੀ ਦੀ ਡੈਫੀਨੇਸ਼ਨ ਦੇ ਰਹੇ ਵੀ ਮੈਂ ਚੰਡੀ ਕਿਹਨੂੰ ਕਹਿਣਾ, ਕਿਹਨੂੰ ਮੰਨਦਾ। ਕਹਿੰਦਾ ਪ੍ਰਬੁੱਧ ਕਰਨ, ਕੋਈ ਕਿੱਡਾ ਵੀ ਬੁੱਧਵਾਨ ਹੋਵੇ ਉਹਦੀ ਬੁੱਧੀ ਤੇ ਆਪਣਾ ਰੰਗ ਚਾੜ ਦੂ। ਉਹ ਵਿਚਾਰਧਾਰਾ ਦਾ ਨਾਮ ਹੈ ਚੰਡੀ। ਨਦੀ ਵੀ ਵਿਚਾਰਧਾਰਾ ਹੁੰਦੀ ਹੈ, ਤਲਵਾਰ ਵੀ ਵਿਚਾਰਧਾਰਾ ਹੀ ਹੁੰਦੀ ਹੈ। ਪ੍ਰਬੁੱਧ ਕਰਨ ਸਭ ਭੈ ਹਰਨ, ਕੋਈ ਭੈ ਨਹੀਂ ਛੱਡਦੀ, ਨਿਰਭੈ ਪਦ ਦੀ ਪ੍ਰਾਪਤੀ ਹੋਈ ਤਾਂ ਗੁਰਮਤਿ ਬਿਨਾਂ ਹੋਈ ਨਹੀਂ ਸਕਦੀ। ਇਹਦਾ ਮਤਲਬ ਗੁਰਮਤਿ ਹੈ। ਪ੍ਰਬੁੱਧ ਕਰਨ ਸਭ ਭੈ ਹਰਨ ਨਾਮ ਚੰਡ ਕਾ ਜਾਸ। ਤਾਂ ਮੈਂ ਜਿਹਨੂੰ ਚੰਡੀ ਕਹਿਣਾ, ਨਾਮ ਦਿੱਤਾ ਚੰਡੀ ਦਾ, ਉਹ ਹੈ। ਦੱਸੋ ਦੇਵੀ ਕਿਵੇਂ ਅੱਖਾਂ ਵਿੱਚ ਕੇ ਰੌਲਾ ਪਾਈ ਜਾਂਦਾ, ਪੜ੍ਹੀ ਨਾ ਕਿਸੇ ਨੇ ਲੈਣ, ਇਹ ਤਾਂ ਸਾਫ਼ ਹੈ ਡੈਫੀਨੇਸ਼ਨ। ਜਦ ਮਨ ਹਰਾਮੀ ਹੋ ਜਾਂਦਾ ਨਾ, ਮਨ ਹਰਾਮੀ ਹੋ ਜਾਂਦਾ ਤੇ।